ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਵੈਲਵਟ ਦੀ ਪਾਰਟੀ ਵੇਅਰ ਆਈਟਮ ਅੱਜ ਤੋਂ ਆਪਾਂ ਨੇ ਸਟਾਰਟ ਕਰਤੀ ਹੈ ਜੀ, ਠੀਕ ਹੈ। ਸਾਰੀ ਪਾਰਟੀ ਵੇਅਰ ਰਹੇਗੀ। ਸਭ ਤੋਂ ਪਹਿਲਾਂ ਅੱਜ ਵੈਲਵਟ ਦੇ ਕੁਝ ਪਾਰਟੀ ਵੇਅਰ ਹੈਗੇ ਆ ਜੀ ਆਈਟਮ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਰਾਮਟੈਕਸ ਦੀ ਹੈ ਕੈਟਲੌਗ ਤੇ ਇੱਕ ਕੁਝ 2-4 ਪੀਸ ਮੇਰੇ ਕੋਲ ਗੰਗਾ ਦੇ ਹੈ, ਉਹ ਵੀ ਤੁਹਾਨੂੰ ਆਫ ਤੇ ਦੇ ਰਹੇ ਹਾਂ। ਬ੍ਰਾਂਡਡ ਪੀਸ ਹੈ ਦੋਨੋਂ, ਠੀਕ ਹੈ ਜੀ। ਅੱਜ ਦਾ ਜਿਹੜਾ ਰੇਟ ਰਹੇਗਾ ਜੀ 2650 ਰੁਪਏ ਰੇਟ ਰਹੇਗਾ ਫਲੈਟ ਸਾਰੇ ਸੂਟਾਂ ਦਾ, ਠੀਕ ਹੈ ਜੀ। 2650 ਰੁਪਏ ਰੇਟ ਰਹੇਗਾ। ਬਹੁਤ ਪਿਆਰੇ ਜਿਹੇ ਸੂਟ ਹੈ ਡਿਜ਼ਾਈਨਰ, ਪੂਰੇ ਪਾਰਟੀ ਵੇਅਰ, ਠੀਕ ਹੈ ਜੀ। ਦੇਖੋ ਜੀ ਆਪਣਾ ਸਭ ਤੋਂ ਪਹਿਲਾ ਪੀਸ। ਅੱਜ ਤੋਂ ਸਾਰੀ ਵੀਡੀਓ ਆਪਣੀ ਪਾਰਟੀ ਵੇਅਰ ਹੀ ਆਏਗੀ ਜੀ ਤੇ ਹਰ ਰੋਜ਼ ਇੱਕ ਲੱਕੀ ਡਰਾਅ ਕੱਢੂੰਗੇ ਜੀ ਆਪਾਂ ਲਗਾਤਾਰ 10 ਦਿਨ, 10 ਦੇ 10 ਦਿਨ ਆਪਣੀ ਪਾਰਟੀ ਵੇਅਰ ਵੀਡੀਓ ਆਊਗੀ ਅੱਜ ਤੋਂ, ਠੀਕ ਹੈ ਜੀ। ਜਿਨ੍ਹਾਂ ਨੂੰ ਪਾਰਟੀ ਵੇਅਰ ਚਾਹੀਦਾ ਆ, ਹੁਣ ਫਟਾਫਟ ਵੀਡੀਓ ਚੰਗੀ ਤਰ੍ਹਾਂ ਦੇਖਣੀ ਆ ਜੀ, ਠੀਕ ਹੈ ਜੀ। ਨੰਬਰ ਪਹਿਲਾ ਸੂਟ ਦੇਖੋ ਜੀ, ਨੇੜੇ ਤੋਂ ਦਿਖਾਓ। ਇਹ ਸੂਟ ਹੈ ਜੀ ਤੁਹਾਡਾ ਵੈਲਵਟ ਦਾ। ਇੱਥੇ ਤੁਹਾਨੂੰ ਮਤਲਬ ਵਿੱਚ ਲੱਗ ਰਹੀ ਹੈ ਲੇਸ ਤੇ ਬਹੁਤ ਪਿਆਰਾ ਜਿਹਾ ਦਿਆ ਹੋਇਆ ਜੀ ਕੰਮ, ਪੂਰਾ ਦਬਕਾ ਤੇ ਡੋਰੀ ਵਰਕ ਤੇ ਕਟਦਾਣੇ ਦਾ ਕੰਮ ਹੈ ਜੀ। ਇਹ ਤੁਹਾਨੂੰ ਇੱਥੇ ਸਲੀਵਸ ਮਿਲ ਰਹੀਆਂ, ਠੀਕ ਹੈ। ਬਲੈਕ ਗ੍ਰੇ ਕਲਰ ਹੈ, ਘੇਰੇ ਤੇ ਤੁਹਾਨੂੰ ਇਸ ਟਾਈਪ ਦਾ ਕੰਮ ਮਿਲ ਰਿਹਾ। ਇਹ ਤੁਹਾਡੀ ਬਾਟਮ ਹੈ। ਨੰਬਰ 1 ਰਹੇਗਾ ਜੀ ਤੁਹਾਡਾ ਪੀਸ, ਠੀਕ ਹੈ, ਨੰਬਰ 1, ਠੀਕ ਹੈ। ਤੁਹਾਨੂੰ ਬਹੁਤ ਪਿਆਰਾ ਜਿਹਾ ਦੇ ਰਹੀ ਹਾਂ ਡਿਜ਼ਾਈਨਰ ਜਿਹਾ ਦੁਪੱਟਾ, ਬਨਾਰਸੀ ਟੱਚ ਚ ਬਹੁਤ ਪਿਆਰਾ ਜਿਹਾ, ਕਿਉਂਕਿ ਚੀਜ਼ ਦੇ ਅਕੋਰਡਿੰਗ ਰੇਟ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਮਿਲਣ ਵਾਲਾ ਆ। ਆਹ ਦੇਖੋ, ਇਸ ਟਾਈਪ ਦਾ ਪੀਸ ਹੈ, ਬਹੁਤ ਹੀ ਰੀਜ਼ਨੇਬਲ ਰੇਟ ਹੈ, ਬਹੁਤ ਪਿਆਰਾ ਪੀਸ, ਜ਼ਬਰਦਸਤ ਜਿਹਾ ਬੁਟੀਕ ਸਟਾਈਲ। ਨੰਬਰ 1, 2650 ਰੁਪਏ, ਠੀਕ ਹੈ ਜੀ। ਰਾਮਟੈਕਸ ਬ੍ਰਾਂਡ ਰਹੇਗਾ ਇਹਦਾ। ਨੈਕਸਟ ਪੀਸ, Sweety Collection ਤੇ ਹਰ ਰੋਜ਼ ਪਾਰਟੀ ਵੇਅਰ ਦੀ ਹੀ ਵੀਡੀਓ ਆਊਗੀ ਜੀ 1 ਵੀਕ। ਨੰਬਰ 2, ਠੀਕ ਹੈ ਜੀ। ਨੰਬਰ 2, ਇਹ ਵਾਲਾ ਤੁਹਾਡਾ ਗਲਾ ਆ ਜੀ। ਦੇਖੋ ਗਲਾ ਬਹੁਤ ਸੋਹਣਾ ਆ, ਠੀਕ ਹੈ। ਇੱਥੇ ਸਲੀਵਸ ਦਿੱਤੀਆਂ ਹੋਈਆਂ, ਆ ਦੇਖੋ ਇੱਥੇ ਸਲੀਵਸ ਦਿੱਤੀਆਂ ਹੋਈਆਂ ਬਹੁਤ ਸੋਹਣੀਆਂ। ਇਹ ਤੁਹਾਨੂੰ ਘੇਰਾ ਮਿਲ ਰਿਹਾ ਬੜਾ ਸ਼ਾਨਦਾਰ ਜਿਹਾ, ਠੀਕ ਹੈ। ਇਹ ਘੇਰਾ ਮਿਲ ਰਿਹਾ, ਪਿੰਕ ਕਲਰ ਹੈ ਜੀ। ਇਸ ਤਰ੍ਹਾਂ ਦੀ ਤੁਹਾਨੂੰ ਮਿਲੂਗੀ ਇਹਦੀ ਚੁੰਨੀ, ਠੀਕ ਹੈ ਜੀ। 2650 ਰੁਪਏ 'ਚ ਤੁਹਾਨੂੰ ਬੜੀ ਪਿਆਰੀ ਜਿਹੀ ਚੀਜ਼ ਦੇ ਰਹੀ ਹਾਂ ਜੀ, ਠੀਕ ਹੈ ਜੀ। 2 ਨੰਬਰ ਸੂਟ ਹੈ ਜੀ, ਧਿਆਨ ਰੱਖਣਾ ਨੰਬਰ ਤੁਸੀਂ ਪਲੀਜ਼ ਨਾਲ ਜ਼ਰੂਰ ਬੋਲਣਾ ਆ, ਹਰ ਸੂਟ ਦਾ ਨੰਬਰ ਮੈਂ ਬੋਲੂੰਗੀ। 2650 ਰੁਪਏ, ਨੰਬਰ 2। ਇਹਦਾ 3 ਨੰਬਰ ਸੂਟ ਦੇਖੋ ਕਿੰਨਾ ਪਿਆਰਾ ਜਿਹਾ ਪਰਪਲ ਸ਼ੇਡ, ਆ ਦੇਖੋ ਜੀ, ਆ ਪੀਸ ਹੈ ਬਹੁਤ ਗਜਬ ਜਿਹਾ ਪੀਸ, ਠੀਕ ਆ। ਨੰਬਰ ਕਿੱਥੇ ਗਿਆ?
ਇਹ ਰਿਹਾ ਜੀ ਨੰਬਰ 3, ਠੀਕ ਹੈ ਜੀ। ਇਹ ਰਿਹਾ ਇਹਦਾ ਦੁਪੱਟਾ। ਆ ਦੇਖੋ, ਇਸ ਟਾਈਪ ਦਾ ਦੁਪੱਟਾ ਆਏਗਾ, ਪੂਰਾ ਡਿਜ਼ਾਈਨਰ ਬਨਾਰਸੀ ਟੱਚ 'ਚ। ਸਲਵਾਰ ਦੇ ਪੌਂਚੇ ਤੁਸੀਂ ਲੇਸ ਲੂਸ ਲਗਵਾ ਸਕਦੇ ਆ। ਨੰਬਰ 3, ਬਹੁਤ ਅੱਛਾ ਜਿਹਾ ਪਾਰਟੀ ਵੇਅਰ ਪੀਸ ਹੈ ਵਿਆਹ ਫੰਕਸ਼ਨਾਂ ਦੇ ਅਕੋਰਡਿੰਗ। ਨੈਕਸਟ ਪੀਸ ਮਹਿਰੂਨ ਸ਼ੇਡ, ਆ ਦੇਖੋ ਜੀ ਇਹਦਾ ਨੈਕਸਟ ਨੰਬਰ 4। ਆ ਦੇਖੋ, ਮਹਿਰੂਨ ਕਲਰ, ਸਟੋਲ ਉਹਦੀ ਰਹੇਗੀ ਇਸ ਟਾਈਪ ਦੀ ਜੀ। ਚੰਗੀ ਤਰ੍ਹਾਂ ਦੇਖ ਲਓ ਸਟੋਲ ਨੂੰ, ਸਟੋਲ ਬਹੁਤ ਸੋਹਣੀ ਬਣੀ ਹੋਈ ਆ, ਠੀਕ ਹੈ। ਇਹ ਟਾਈਪ ਸਟੋਲ ਦਾ ਰਹੇਗਾ, ਠੀਕ ਹੈ। ਨੰਬਰ 4, ਨੰਬਰ 4 ਰਹੇਗਾ ਜੀ, ਮਹਿਰੂਨ ਸ਼ੇਡ ਹੈ, ਬਹੁਤ ਸੋਹਣਾ ਬਨਾਰਸੀ ਦੇ ਵਿੱਚ ਇੱਥੇ ਪੈਚ ਲਗਾ ਕੇ ਵਰਕ ਕੀਤਾ ਹੋਇਆ ਆ। ਨੰਬਰ 4, ਠੀਕ ਹੈ ਜੀ। ਨੰਬਰ ਜ਼ਰੂਰ ਬੋਲਣਾ ਹੈ ਜੀ ਜਿਹੜਾ ਵੀ ਸੂਟ ਤੁਸੀਂ ਬੁੱਕ ਕਰਾਉਣਾ ਆ। ਤੇ ਜਿਹੜਾ ਫੋਨ ਹੈ, ਪਲੀਜ਼ ਫੋਨ ਦਾ ਥੋੜਾ ਜਿਹਾ ਅਵਾਇਡ ਕਰਿਆ ਕਰੋ ਜੀ, ਕਿਉਂਕਿ ਬੁਕਿੰਗ ਤੇ ਮੈਂ ਨਹੀਂ ਹੁੰਦੀ। ਬੁਕਿੰਗ ਆਪਣਾ ਜ਼ੋਨ ਜਿਹੜਾ ਵੀ ਕਰਦਾ ਹੁੰਦਾ, ਉਹ ਫੋਨ ਨਹੀਂ ਚੱਕ ਸਕਦੇ ਕਈ ਵਾਰੀ, ਤਾਂ ਇਸ ਕਰਕੇ ਥੋੜਾ ਜਿਹਾ ਇਸ ਗੱਲ ਨੂੰ ਤੁਸੀਂ ਸਮਝਿਓ। ਨੰਬਰ ਦੱਸਣਾ ਹੈ ਤੁਸੀਂ ਵੀ ਸੂਟ ਅਵੇਲੇਬਲ ਹੈਗਾ ਜਾਂ ਨਹੀਂ, ਕਿਉਂਕਿ ਥੋੜਾ ਜਿਹਾ ਰਾਤ ਨੂੰ। ਇਹ ਦੇਖੋ, ਇਹ ਹੈ ਜੀ ਆਪਣਾ ਗਲਾ। ਨੰਬਰ 5, ਨੰਬਰ 5, ਇਹ ਤੁਹਾਡਾ ਰਹੇਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ। ਇਹ ਰਹੇਗਾ ਦੁਪੱਟਾ, ਠੀਕ ਹੈ। ਬਹੁਤ ਪਿਆਰਾ ਪੀਸ ਹੈ ਇਹ ਵੀ। ਨੰਬਰ 6, ਘੇਰੇ ਤੇ ਕੰਮ ਹੈ, ਗਲੇ ਤੇ ਕੰਮ ਹੈ। ਨੰਬਰ 7, ਆ ਦੇਖੋ, ਸੌਰੀ, ਨੰਬਰ 6 ਹੈ ਜੀ ਇਹ ਵਾਲਾ ਸੂਟ। ਆ ਦੇਖੋ, 6 ਨੰਬਰ ਹੈ, ਠੀਕ ਹੈ। ਰੰਗ ਮਸਟਰਡ ਜੀ ਸ਼ੇਡ ਹੈ, 2650 ਰੁਪਏ ਰੇਟ ਰਹੇਗਾ। ਇਹ ਤੁਹਾਨੂੰ ਇਹਦੇ ਮਿਲੂਗੀ ਦੁਪੱਟਾ, ਘੇਰੇ ਤੇ ਵੀ ਕੰਮ ਹੈ ਬਹੁਤ ਸੋਹਣਾ, ਗਲੇ ਤੇ ਵੀ ਕੰਮ ਹੈ। ਨੰਬਰ 6। ਨੈਕਸਟ ਪੀਸ ਦੇਖੋ ਜੀ, ਗੰਗਾ ਦੇ ਕੁਝ ਪੀਸ ਹੈ ਜੋ ਅਸੀਂ ਲੈਸ 'ਚ ਦੇ ਰਹੇ ਹਾਂ ਹੁਣ, ਠੀਕ ਹੈ ਜੀ। ਬਹੁਤ ਪਿਆਰੇ ਜਿਹੇ ਪੀਸ ਤੁਹਾਨੂੰ। ਆ ਦੇਖੋ, ਪਿਓਰ ਇਟਾਲੀਅਨ ਵੈਲਵਟ ਹੈ ਜੀ। ਆ ਦੇਖੋ, ਉੱਚੀ ਰੇਂਜ ਦਾ ਪੀਸ ਹੈ। ਅੱਜ ਤੁਹਾਨੂੰ ਇਹ ਪੀਸ ਸਿਰਫ ਔਰ ਸਿਰਫ 2650 ਰੁਪਏ ਚ ਦੇ ਰਹੇ ਹਾਂ ਜੀ। ਸਿੰਗਲ ਸਿੰਗਲ ਪੀਸ ਹੈ, ਫਟਾਫਟ ਦੇਰੀ ਨਹੀਂ ਕਰਨੀ ਸੂਟ 'ਚ। ਇੱਕ ਨੰਬਰ ਦਾ ਪੀਸ ਹੈ, ਜ਼ਿਆਦਾ ਸੋਚਣ ਸਮਝਣ ਦੀ ਇਹਨਾਂ ਸੂਟਾਂ ਨੂੰ ਲੋੜ ਨਹੀਂ ਹੈਗੀ। ਨੰਬਰ 7, ਕਿਸੇ ਨੂੰ ਫਾਈਨ ਚੀਜ਼ ਗਿਫਟ ਦੇਣੀ ਹੈ, ਤੁਸੀਂ ਖੁਦ ਸਟਿਚ ਕਰਾਣਾ ਹੈ, ਅੱਖ ਬੰਦ ਕਰਕੇ ਸੂਟ ਬੁੱਕ ਕਰਾ ਸਕਦੇ ਹੋ, ਕਿਉਂਕਿ ਇਹ ਰੇਟ ਤਾਂ ਇਹਨਾਂ ਦਾ ਹੋਲਸੇਲ ਰੇਟ ਵੀ ਨਹੀਂ ਹੈਗਾ ਜੀ, ਜਿਸ ਰੇਟ ਤੇ ਤੁਹਾਨੂੰ ਅੱਜ ਗੰਗਾ ਦੇ ਰਾਮ ਸੂਟ ਦੇ ਰਹੇ ਹਾਂ। ਕਿਉਂ ਦੇ ਰਹੇ ਹਾਂ? ਕਿਉਂਕਿ ਲਾਸਟ ਵੀਡੀਓ ਹੈ ਜੀ ਆਪਣੀ ਇਹ ਵੈਲਵਟ ਦੀ, ਕਲੀਅਰੈਂਸ ਸੇਲ ਬਿਲਕੁਲ।
ਠੀਕ ਹੈ ਜੀ। ਤੁਹਾਨੂੰ ਵੀ ਪਤਾ ਹੈ ਸੂਟ ਮਹਿੰਗੇ ਹੈ ਜੀ, ਇਹਨਾਂ ਦੇ ਹੋਲਸੇਲ ਰੇਟ ਵੀ ਨਹੀਂ ਹੈਗੇ ਇਸ ਦੇ। ਨੈਕਸਟ ਪੀਸ ਇਹਦਾ ਤੁਹਾਨੂੰ ਗ੍ਰੀਨ ਕਲਰ ਮਿਲੂਗਾ ਜੀ। ਆ ਦੇਖੋ, ਇਹ ਦੇਖੋ, 3200-3300 ਰੁਪਇਆ ਇਹਨਾਂ ਦਾ ਹੋਲਸੇਲ ਰੇਟ ਹੁੰਦਾ ਹੈ ਜੀ ਇਹਨਾਂ ਵਾਲੇ ਸੂਟਾਂ ਦਾ, ਜਿਹੜੇ ਤੁਹਾਨੂੰ ਸੂਟ ਦਿਖਾ ਰਹੇ ਹਾਂ। ਠੀਕ ਹੈ, ਆਰਾਮ ਨਾਲ ਗੰਗਾ ਦਾ। ਬਟ ਆਪਾਂ ਆਪਣੇ ਪਿਆਰੇ ਕਸਟਮਰਸ ਵਾਸਤੇ ਬੈਨੀਫਿਟ 'ਚ ਬਹੁਤ ਪਿਆਰੇ ਜਿਹੇ ਤੁਹਾਨੂੰ ਸੂਟ ਦੇ ਰਹੇ ਹਾਂ। ਨੰਬਰ 8, ਇਹ ਤੁਹਾਨੂੰ ਮਿਲੂਗੀ ਇਹਦੀ ਸ਼ਾਲ। ਆ ਲਓ ਜੀ, ਦੇਖੋ, ਬਹੁਤ ਸੋਹਣੀ ਸ਼ਾਲ ਦੇ ਨਾਲ ਬਹੁਤ ਪਿਆਰਾ ਜਿਹਾ ਪੀਸ, ਨੰਬਰ 8। ਬਸ 4-5 ਕੁ ਪੀਸ ਹੀ ਆਪਣੇ ਕੋਲ ਜੀ ਇਹਨਾਂ ਦੇ। ਠੀਕ ਆ, ਇੱਕ ਪੀਸ ਤੁਹਾਨੂੰ ਆ ਦਊਂਗੇ ਜੀ, ਬੜਾ ਸੋਹਣਾ ਸਕਿਨ ਜਿਹਾ ਕਲਰ ਹੈ। ਆ ਲਓ ਜੀ, ਆ ਲਓ ਜੀ। ਨੰਬਰ 9, ਇਹ ਤੁਹਾਡੀ ਬਾਟਮ ਹੈ। ਠੀਕ ਹੈ, ਬਹੁਤ ਪਿਆਰਾ ਜਿਹਾ ਫੁੱਲ ਦਾ ਐਮਬ੍ਰਾਇਡਰੀ ਕਰੀ ਹੋਈ ਹੈ, ਡਿਜ਼ਾਈਨਰ ਜਿਹਾ ਪੀਸ ਬਣੇਗਾ, ਕੁਝ ਹਟਕੇ ਪੀਸ। ਇਹ ਤੁਹਾਨੂੰ ਮਿਲੂਗੀ ਇਹਦੀ ਸ਼ਾਲ। ਆ ਲਓ, ਬਹੁਤ ਪਿਆਰੀ ਜੀ ਕਢਾਈ ਦੇ ਨਾਲ ਦੀ ਕੰਟਰਾਸਟ ਸ਼ਾਲ, ਨੰਬਰ 9। ਠੀਕ ਹੈ ਜੀ। ਨੈਕਸਟ ਪੀਸ ਪਿੰਕ ਕਲਰ ਹੈ ਜੀ। ਆ ਦੇਖੋ, ਆ ਲਓ, ਇਹ ਤੁਹਾਨੂੰ ਬਾਟਮ ਮਿਲ ਰਹੀ ਹੈ। ਨੰਬਰ 10, ਠੀਕ ਹੈ, ਇਹ ਤੁਹਾਨੂੰ ਮਿਲੂਗੀ ਇਹਦੀ ਸ਼ਾਲ। ਆ ਦੇਖੋ, ਫਿਰੋਜੀ ਤੇ ਪਿੰਕ, ਨੰਬਰ 10। ਠੀਕ ਹੈ ਜੀ। ਨੈਕਸਟ ਪੀਸ ਬਹੁਤ ਪਿਆਰਾ ਪੀਸ ਆਇਆ ਹੈ, ਬਹੁਤ ਜ਼ਿਆਦਾ। 44 44, 45 4500 ਦੇ ਸੂਟ ਆ ਜੀ ਇਹ ਵਾਲੇ ਜਿਹੜਾ ਤੁਹਾਨੂੰ ਦਿਖਾਉਣ ਲੱਗੇ ਆ ਹੁਣ। ਫਟਾਫਟ ਆਪਣਾ ਸੂਟ ਬੁੱਕ ਕਰਾਉਣਾ ਆ। ਮਹਿਰੂਨ ਸ਼ੇਡ ਆ, ਬਹੁਤ ਪਿਆਰੀ ਜੀ। ਠੀਕ ਹੈ, ਗੰਗਾ ਬ੍ਰਾਂਡ ਹੈ ਜੀ। ਪੂਰੇ ਤੇ ਤੁਹਾਨੂੰ ਕੰਮ ਮਿਲ ਰਿਹਾ ਬਹੁਤ ਸੋਹਣਾ ਜਿਹਾ। ਠੀਕ ਹੈ, ਨੰਬਰ 11 ਹੈ ਜੀ ਆਪਣੇ ਸੂਟ ਦਾ। ਠੀਕ ਹੈ, ਤੇ ਘੇਰੇ ਤੇ ਤੁਹਾਨੂੰ ਥ੍ਰੈਡ ਦਾ ਬਹੁਤ ਸੋਹਣਾ ਇਟਾਲੀਅਨ ਵੈਲਵਟ ਤੇ ਕੰਮ ਮਿਲ ਰਿਹਾ। ਬੈਕ ਤੇ ਤੁਹਾਨੂੰ ਇਸ ਟਾਈਪ ਦਾ ਕੰਮ ਮਿਲੂਗਾ ਜੀ। ਠੀਕ ਹੈ, ਇਹ ਤੁਹਾਡੀ ਬਾਟਮ ਆ ਤੇ ਇਹ ਮਿਲੂਗਾ ਤੁਹਾਨੂੰ ਬਹੁਤ ਪਿਆਰਾ ਤੇ ਸ਼ਾਨਦਾਰ ਜਿਹਾ ਸ਼ਾਲ। ਆ ਦੇਖੋ, ਬਹੁਤ ਗਜਬ ਪੀਸ, ਕੁਝ ਸੋਚਣ ਦੀ ਲੋੜ ਨਹੀਂ ਹੈਗਾ। ਇਸ ਰੇਂਜ ਦਾ ਬਿਲਕੁਲ ਵੀ ਸੂਟ ਨਹੀਂ ਹੈ ਜੀ, ਕਿਤੇ ਵੀ ਨਹੀਂ ਹੈਗਾ, ਕਿਉਂਕਿ ਇਹ ਸਿਰਫ ਮੈਂ ਆਪਣੇ ਮਤਲਬ ਕਹਿੰਦੇ ਆ ਨਾ ਕੋਈ ਮਤਲਬ ਰੇਟ ਤੋਂ ਘੱਟ ਨਹੀਂ ਪੀਸ ਦਿੰਦਾ, ਮੈਂ ਦਿੰਦੀ ਹਾਂ ਜੀ, ਕਿਉਂਕਿ ਮੈਂ ਦੇਖੋ ਲੱਕੀ ਡਰਾਅ ਵੀ ਕੱਢਦੀ ਹਾਂ, ਹੈ ਨਾ। ਤੇ ਇੱਕ ਇਹੀ ਸੋਚ ਸਕਦੇ ਆ ਵੀ 500 700 ਰੁਪਏ ਲੈਸ ਕਰਕੇ ਸੂਟ ਹੋਲਸੇਲ ਤੋਂ ਵੀ ਦੇ ਰਹੇ ਹਾਂ, ਸਿਰਫ ਇੱਕ ਗਿਫਟ ਤੁਹਾਨੂੰ, ਕਿਉਂਕਿ ਇੰਨਾ ਪਿਆਰ ਤੁਹਾਡਾ ਸਾਡੇ ਨਾਲ ਹੈ ਜੀ, ਬਹੁਤ ਜ਼ਿਆਦਾ, ਮਤਲਬ ਸੋਚਣ ਤੋਂ ਜ਼ਿਆਦਾ ਆਪਾਂ ਨੂੰ ਰਿਸਪੌਂਸ ਮਿਲਦਾ ਹੈ ਵੀਡੀਓ ਤੋਂ, ਤਾਂ ਉਹਦਾ ਫਿਰ ਅਸੀਂ ਸੋਚਦੇ ਹਾਂ ਜੀ ਵੀ ਬਿਲਕੁਲ ਬੈਨੀਫਿਟਸ ਚੀਜ਼ ਮਿਲਣੀ ਚਾਹੀਦੀ ਹੈ ਜੋ ਸਾਡੇ ਤੋਂ ਪਰਚੇਸ ਕਰਦੇ ਆ। ਇੰਨੀ ਪਿਆਰੀ ਪਿਆਰੀ ਚੀਜ਼ਾਂ, ਇਸ ਕਰਕੇ ਛੱਡਣ ਵਾਲੀ ਚੀਜ਼ਾਂ ਨਹੀਂ ਹੈਗੀਆਂ। ਨੰਬਰ 12, ਬਹੁਤ ਪਿਆਰਾ ਥ੍ਰੈਡ ਦਾ ਕੰਮ ਹੈ, ਤੁਸੀਂ ਦੇਖ ਰਹੇ ਹੋ ਪੀਸ ਕਿੱਦਾਂ ਦੇ ਆ। ਨੰਬਰ 12, ਕਿਉਂਕਿ ਇਹ ਰੇਟ ਨਹੀਂ ਹੈਗਾ ਇਹਨਾਂ ਸੂਟਾਂ ਦਾ ਨਾ। ਇਹ ਬਾਟਮ ਵੈਲਵਟ ਟੂ ਵੈਲਵਟ, ਬਹੁਤ ਸ਼ਾਨਦਾਰ ਜਿਹਾ ਦੇ ਰਹੇ ਹਾਂ ਦੁਪੱਟਾ, ਗਜਬ ਪੀਸ ਦਿਖਾ ਰਹੇ ਹਾਂ ਜੀ। ਫਟਾਫਟ ਆਪਣੀ ਬੁਕਿੰਗ ਕਰਾਣੀ ਹੈ। ਗ੍ਰੀਨ ਕਲਰ, ਜਿੱਦਾਂ ਮਹਿੰਦੀ ਦਾ ਪ੍ਰੋਗਰਾਮ ਹੋਵੇ, ਕੁਛ ਹੋਏ, ਬੰਦਾ ਅੱਖ ਬੰਦ ਕਰਕੇ ਸੂਟ ਬੁੱਕ ਕਰਾ ਸਕਦਾ ਆ। ਨੰਬਰ 12, ਠੀਕ ਹੈ ਜੀ। ਨੈਕਸਟ ਪੀਸ ਇੱਕ ਹੋਰ ਜ਼ਬਰਦਸਤ ਦਿਖਾ ਰਹੇ ਹਾਂ ਤੁਹਾਨੂੰ, ਨੰਬਰ 13। ਆ ਲਓ ਜੀ, ਇਹ ਸ਼ਰਟ ਆ, ਮਹਿਰੂਨ ਕਲਰ ਹੈ, ਬਹੁਤ ਗਜਬ ਜਿਹਾ। ਆ ਲਓ ਜੀ, ਇਹ ਤੁਹਾਨੂੰ ਬਾਟਮ ਮਿਲੂਗੀ। ਸਾਰੇ ਗੰਗਾ ਬ੍ਰਾਂਡ ਦੇ ਆ ਜੀ, ਠੀਕ ਹੈ, ਸਾਰੇ ਗੰਗਾ ਬ੍ਰਾਂਡ ਦਾ ਫੈਬਰਿਕ ਹੈ। ਪੂਰੀ ਕੰਨੀ ਤੇ ਤੁਹਾਨੂੰ ਗੰਗਾ ਬ੍ਰਾਂਡ ਦੀ ਮੋਹਰ ਮਿਲੂਗੀ ਜੀ, ਠੀਕ ਹੈ। ਇਹ ਤੁਹਾਨੂੰ ਮਿਲ ਰਿਹਾ ਇਹਦਾ ਸ਼ਾਲ, ਬਹੁਤ ਗਜਬ ਜਿਹਾ ਸ਼ਾਲ। ਆ ਲਓ ਜੀ, ਪੂਰਾ ਹੈਵੀ ਸ਼ਾਲ। ਹਾਂ ਦੇਖੋ, ਮਤਲਬ ਰੂਹ ਖੁਸ਼ ਹੁੰਦੀ ਹੈ ਸੂਟ ਦੇਖ ਕੇ। 2650 ਰੁਪਏ, ਨੰਬਰ 13, ਠੀਕ ਹੈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਸੂਟ। ਲਿਓ ਜੀ, ਲਾਸਟ ਪੀਸ ਇਹ ਦੇਖੋ, ਇਹ ਵੀ ਪੀਸ ਛੱਡਣਾ ਨਹੀਂ ਜੀ, ਬਸ ਫਟਾਫਟ ਬੁੱਕ ਕਰਾ ਲੈਣਾ ਆ। ਸਾਰੇ ਗੰਗਾ ਬ੍ਰਾਂਡ ਦੇ, ਰਾਮਟੈਕਸ ਬ੍ਰਾਂਡ ਦੇ, ਬਹੁਤ ਅੱਛੇ ਬ੍ਰਾਂਡ ਦੇ ਤੁਹਾਨੂੰ ਪਿਆਰੇ ਜਿਹੇ ਪੀਸ ਦੇ ਰਹੇ ਹਾਂ ਬਹੁਤ ਜ਼ਿਆਦਾ ਡਿਸਕਾਊਂਟ ਤੇ। ਨੰਬਰ 14, ਠੀਕ ਹੈ ਜੀ, ਇਹ ਵੀ ਵੈਲਵਟ ਟੂ ਵੈਲਵਟ ਆਪਣਾ। ਆ ਦੇਖੋ ਜੀ, ਇਹ ਤੁਹਾਨੂੰ ਮਿਲ ਰਹੀ ਹੈ ਬਹੁਤ ਸ਼ਾਨਦਾਰ ਜੀ ਸ਼ਾਲ। ਇਹ ਸ਼ਾਲਾਂ ਤਾਂ ਇਦਾਂ ਦੀਆਂ ਨਾ ਵੀ ਆਪਾਂ ਵੈਸੇ ਵੀ ਲਓ ਇਹਨਾਂ ਸ਼ਾਲਾਂ ਨੂੰ, ਇਹਨਾਂ ਦੀ ਸ਼ਾਲਾਂ ਦੀ ਕੀਮਤ ਹੈ ਜੀ 2-2000 ਰੁਪਏ, ਜਿੱਦਾਂ ਦੀ ਇਹ ਸ਼ਾਲਾਂ ਹੈ। ਪੂਰਾ ਵਰਕ ਬਹੁਤ ਸੋਹਣੀ ਆ, ਠੀਕ ਹੈ, ਪਿਓਰ ਦੀਆਂ ਹਨ ਵੱਡੀ ਵੱਡੀਆਂ ਸ਼ਾਲਾਂ। ਇਸ ਟਾਈਪ ਦਾ ਸੂਟ ਹੈ ਜੀ ਇਹ 14 ਨੰਬਰ। ਥ੍ਰੈਡ ਦਾ ਵਰਕ ਨੇੜੇ ਤੋਂ ਦਿਖਾਓ।
ਦੇਖੋ, ਇਹ ਪਲੇਨ ਵੈਲਵਟ ਦੇ ਸੂਟ ਅਸੀਂ ਰੈਡੀ ਕਰਵਾਏ ਆ ਜੀ, ਜਿੱਦਾਂ ਹੈਂਡ ਵਰਕ ਕਰਵਾ ਕੇ। ਪਰ ਦੇਖੋ ਜੀ, ਸਾਡੇ ਕੋਲ ਨਾ ਟਾਈਮ ਲੱਗਦਾ ਹੈ ਜੀ, ਜਿੱਦਾਂ ਅਸੀਂ ਜਲਦਬਾਜ਼ੀ ਦਾ ਕੰਮ ਨਹੀਂ ਲੈਂਦੇ ਫੜਦੇ, ਕਿਉਂਕਿ ਟਾਈਮ ਲੱਗਦਾ ਹੈ ਜੀ ਸਾਨੂੰ। ਇਹ ਹੈਮਿੰਗ ਹੋਣ ਵਾਸਤੇ ਪੀਸ ਹਲੇ ਹੈਗਾ ਹੈ, ਕੱਚਾ ਕਰਿਆ ਹੋਇਆ, ਲਾਈਨਿੰਗ ਲੱਗੀ ਹੋਈ ਹੈ। ਇਹ ਛੋਟਾ ਛੋਟਾ ਜਿਹਾ ਨਲਕੀ ਜੀ ਲਗਵਾਈ ਹੈ, ਗਲੇ ਗਲੇ ਤੇ ਕੰਮ ਕਰਵਾਇਆ, ਠੀਕ ਹੈ। ਬਾਜੂ ਤੇ ਛੋਟੀ ਛੋਟੀ ਬੁੱਟੀਆਂ ਪਵਾਈਆਂ। ਇਹ ਵਾਲੀ ਵੈਲਵਟ ਹੈ ਜੀ। ਜੇ ਕਿਸੇ ਨੇ ਬਲੈਕ ਵੈਲਵਟ ਚਾਹੀਦੀ ਹੈ ਤੇ ਉਹ ਵੀ ਲੈ ਸਕਦਾ ਹੈ। ਇੱਕ ਕਲਰ ਸਾਡੇ ਕੋਲ ਮਹਿਰੂਨ ਹੈ ਜੀ, ਠੀਕ ਹੈ। ਇੱਕ ਹੈਗਾ ਜੀ ਪਿੰਕ। ਤਿੰਨ ਸੂਟ ਹੈ ਜੀ ਇਹ ਵਾਲੇ। ਜੇ ਕਿਸੇ ਨੂੰ ਆਲ ਓਵਰ ਚਾਹੀਦੇ ਆ, ਲੈ ਸਕਦਾ ਆ। 999 ਰੇਟ ਰਹੇਗਾ। ਬਹੁਤ ਫਾਈਨ ਵਾਲੀ ਵੈਲਵਟ ਹੈ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਨੈਕਸਟ ਵੀਡੀਓ, ਸੌਰੀ, ਹਲੇ ਇੱਕ ਆਪਾਂ ਕੱਢੂਗੇ ਲੱਕੀ ਡਰਾਅ। ਹਾਂਜੀ, ਇਹ ਦੇਖੋ, ਜਿਹੜੀ ਆਪਾਂ ਨੇ ਸੇਲ 699 ਤੇ 999 ਵਾਲੀ ਕੱਲ੍ਹ ਸੇਲ ਲਗਾਈ ਸੀ ਜੀ, ਉਹਦੇ ਵਿੱਚੋਂ ਆਪਾਂ ਇੱਕ ਲੱਕੀ ਡਰਾਅ ਕੱਢ ਰਹੇ ਹਾਂ। ਜਿਹਦਾ ਵੀ ਨੰਬਰ ਆਂਦਾ ਹੈ ਜੀ, ਉਹਨੇ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜਣਾ। ਆਪਾਂ 10 ਦਿਨ ਲਗਾਤਾਰ ਕੱਢੂਗੇ ਜੀ, ਠੀਕ ਹੈ। ਜਿਹਦਾ ਵੀ ਨੰਬਰ ਆਂਦਾ ਹੈ, ਉਹਨਾਂ ਨੇ ਸਾਡੇ WhatsApp number ਤੇ ਮੈਸੇਜ ਕਰਨਾ ਹੈ ਤੇ 50 ਰੁਪਏ ਸ਼ਿਪਿੰਗ ਕਰਨੀ ਹੈ ਜੀ ਤੇ ਆਪਣਾ ਐਡਰੈਸ ਭੇਜਣਾ ਹੈ। ਆ ਲਓ ਜੀ, ਨਰਿੰਦਰਪਾਲ ਸਿੰਘ, ਠੀਕ ਹੈ ਜੀ, ਇਹਨਾਂ ਦਾ ਨਿਕਲਿਆ ਜੀ। ਮੁਬਾਰਕਾਂ ਜੀ। ਜਿੱਦਾਂ ਤੁਸੀਂ ਸਾਡੇ ਨਾਲ ਜੁੜੇ ਹੋਏ, ਜੁੜੇ ਰਹਿਣਾ। ਨੈਕਸਟ ਵੀਡੀਓ 'ਚ ਫਿਰ ਮਿਲੂੰਗੇ। Thank you so much.